ਤੇ ਲੋ ਵੀ ਗੱਡੀ ਦੇ ਪਹਿਲਾਂ ਖੜਾਵਾ ਚੈੱਕ ਕਰੋ, ਸਾਰੀ ਓਰੀਜਨਲ ਹੈ A to Z।
ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਪਿੱਛੇ ਖੜੀ ਆ ਕਾਲੀ ਨਾਗਣੀ, ਤੇ ਅੱਜ ਆਪਾਂ ਲੈ ਕੇ ਆਏ ਕਾਲੇ ਰੰਗ ਦੀ verna, ਅ ਦੋ ਹਜ਼ਾਰ ਦਸ ਮਾਡਲ ਆ, ਗਿਆਰ੍ਹਵੇਂ ਮਹੀਨੇ ਦੀ, ਪੱਚੀ ਤੇ ਗਿਆਰ੍ਹਵੇਂ ਮਹੀਨੇ ਤੱਕ ਪਾਸਿੰਗ ਪਈ ਆ, second owner ਆ। ਤੇ ਮੈਂ ਤੁਹਾਨੂੰ ਗੱਡੀ ਚੈੱਕ ਕਰਾਉਣਾ, ਆਜੋ ਫਿਰ।
ਤੇ ਲੋ ਵੀ ਗੱਡੀ ਦੇ ਪਹਿਲਾਂ ਖੜਾਵਾ ਚੈੱਕ ਕਰੋ, ਸਾਰੀ ਓਰੀਜਨਲ ਹੈ A to Z, tyre ਵਧੀਆ ਨੇ, ਕਰੋ ਚੈੱਕ, ਅਲੋਏ ਵੀ ਲੱਗੇ ਹੋਏ ਨੇ। ਅੰਦਰੋਂ ਚੈੱਕ ਕਰੋ ਮੈਂ ਤੁਹਾਨੂੰ, ਡਿਸਪਲੇ ਲੱਗੀ ਹੋਈ ਹੈ ਅੰਦਰ, ਅੰਦਰ ਤੋਂ ਵਧੀਆ ਗੱਡੀ ਐ, ਕਰੋ ਚੈੱਕ। ਤੇ ਹੁਣ ਮੈਂ ਤੁਹਾਨੂੰ ਚਾਰੋਂ ਪਾਸੋਂ ਤੇ ਚੈੱਕ ਕਰਾਉਣਾ ਕਾਰ। ਆ ਲਓ, second owner ਆ ਕਾਰ, ਪਾਸਿੰਗ ਪਈ ਆ ਹਜੇ,
ਓਰੀਜਨਲ ਆ ਸਾਰੀ।
ਅਠਾਨਵੇਂ ਹਜ਼ਾਰ ਦੇ ਕਰੀਬ ਕਾਰ ਚੱਲੀ ਹੋਈ ਹੈ ਤੇ ਖੜਾਵਾ ਵਧੀਆ ਪੂਰਾ ਕਾਰ ਦਾ, ਕਰੋ ਚੈੱਕ। ਡੀਜ਼ਲ ਆ ਇਹ, ਸਾਰਾ ਕੁਝ ਵਰਕਿੰਗ ਆ ਕਾਰ ਦਾ, ਪਾਵਰ ਆ, ਟੋਪ ਮਾਡਲ ਆ। ਆ ਲਓ, ਤੇ ਅੰਦਰ ਦੀ ਕੰਡੀਸ਼ਨ ਚੈੱਕ ਕਰੋ ਮੈਂ ਤੁਹਾਨੂੰ ਫੇਰ ਤੋਂ, ਪਾਵਰ ਆ ਪੂਰੀ, ਥੋੜੀ ਜਿਹੀ ਅੰਦਰੋਂ ਡਰਾਈ ਕਲੀਨ ਹੋਣ ਵਾਲੀ ਆ। ਤੇ ਅਠਾਨਵੇਂ ਹਜ਼ਾਰ ਚੱਲੀ ਹੋਈ ਆ, ਅਠਾਨਵੇਂ ਸੱਤ ਸੌ ਛਿਆਸੀ ਚੱਲੀ ਹੋਈ ਆ। ਤੇ ਇੱਧਰ ਆ ਡਿਸਪਲੇ ਲੱਗੀ ਹੋਈ ਆ। ਵਧੀਆ ਕਾਰ ਆ, ਓਕੇ ਆ, ਠੀਕ ਭਾਅ ਦੀ ਆ। ਡੀਲਰਾਂ ਵਾਂਗੂ ਆਪਾਂ ਜ਼ਿਆਦਾ ਪੈਸੇ ਨਹੀਂ ਮੰਗਦੇ ਹੈਗੇ। ਤੇ ਆਪਾਂ ਰੇਟ ਦੀ ਗੱਲ ਕਰਦੇ ਹਾਂ ਹੁਣ, ਕਰੋ ਚੈੱਕ, ਅਲੋਏ ਲੂਏ ਲੱਗੇ ਹੋਏ ਆ, ਵਧੀਆ ਕਾਰ ਆ ਯਾਰ, ਫੈਮਿਲੀ ਕਾਰ ਆ, ਘਰੇ ਖੜੀ ਆ ਬੰਦੇ ਦੇ, ਡੀਲਰ ਕੋਲ ਨਹੀਂ ਆਇਆ ਕਿਸੇ ਕੋਲ, ਐਡਵੋਕੇਟ ਆ ਮੁੰਡਾ। ਤੇ ਪੀਬੀ ਨੰਬਰ ਆ ਕਾਰ ਦਾ ਬਈ, ਕੋਈ ਪਲਟੀ ਨੰਬਰ ਨਹੀਂ ਹੈਗੀ, ਜੈਨੂਅਨ ਕਾਰ ਆ, ਨੰਬਰ ਕੋਈ ਪਲਟੀ ਨਹੀਂ ਹੈਗਾ ਕਾਰ ਦਾ। ਤੇ ਕਰ ਲਓ ਵੀਡੀਓ ਚੈੱਕ।
ਤੇ ਚੁੱਪਰੋਂ ਕਾਰ ਦਿਖਾਤੀ ਮੈਂ ਤੁਹਾਨੂੰ, ਇੰਸ਼ੋਰੈਂਸ ਵਗੈਰਾ ਨਹੀਂ ਹੈਗੀ ਇਹਦੀ, second owner ਆ ਕਾਰ। ਤੇ ਕਾਰ ਦੀ ਡਿਮਾਂਡ ਹੈਗੀ ਆ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ, ਹੋਰ ਮੌਕੇ ਤੇ ਕਰਾ ਦਾਂਗੇ ਆਪਾਂ। ਕਾਰ ਓਕੇ ਆ, ਤੁਹਾਨੂੰ ਕੰਡੀਸ਼ਨ ਚੈੱਕ ਕਰਾਤੀ ਵੀਡੀਓ 'ਚ, ਬਾਕੀ ਇਹ ਬੰਦੇ ਨੂੰ ਆ ਕੇ ਫਿਰ ਪਤਾ ਲੱਗੂਗਾ। ਤੇ ਜਿੱਦਾਂ ਵੀਡੀਓ 'ਚ ਉਦਾਂ ਹੀ ਆ ਕਾਰ, ਲੱਗੀ ਵੱਜੀ ਕਿਤੋਂ ਨਹੀਂ ਹੈਗੀ, ਓਰੀਜਨਲ ਆ ਸਾਰੀ, ਲੱਗੀ ਵੱਜੀ ਦੀ ਗਰੰਟੀ ਹੋਊਗੀ ਆਪਣੀ। ਤੇ ਲੋਕੇਸ਼ਨ ਹੈਗੀ ਆ ਪਿੰਡ ਬਸੰਤਪੁਰਾ, ਸਰਹੰਦ ਰਾਜਪੁਰਾ ਰੋਡ ਤੇ, ਤੇ ਨੰਬਰ ਸਕਰੀਨ ਤੇ ਚੱਲ ਰਿਹਾ। ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।